ਇੱਕ ਹੋਰ ਕੈਨੇਡਾ ਨਾਲ ਜੁੜੀ ਹੋਈ ਖਬਰ ਹੈ ਕਿ ਜਿਹੜੇ ਲੋਕ ਅਮਰੀਕਾ ਨੂੰ ਜਾਂਦੇ ਸੀ, ਉਹਨਾਂ ਦੀ ਵੀ ਗਿਣਤੀ ਘਟ ਗਈ। ਉਹ ਕਿਹੜੇ ਲੋਕ ਨੇ ਜਿਹੜੇ ਹੁਣ ਨਹੀਂ ਜਾ ਰਹੇ?
ਬਿਲਕੁਲ ਜੀ, ਗਿਣਤੀ ਘਟੀ ਆ ਉਹਨਾਂ ਦੀ। ਤੇ ਅਸਲ ਵਿੱਚ ਜਦੋਂ ਤੋਂ ਡੋਨਲਡ ਟਰੰਪ ਰਾਸ਼ਟਰਪਤੀ ਦੇ ਅਹੁਦੇ ਲਈ ਇਲੈਕਟ ਹੋਏ ਨੇ, not just ਕਿ ਉਹ ਬੈਠੇ ਨੇ, ਜਦੋਂ ਉਹ ਇਲੈਕਟ ਹੀ ਹੋ ਗਏ ਨੇ, ਜਿਸ ਦਿਨ ਉਹ ਪਤਾ ਲੱਗ ਗਿਆ ਕਿ ਉਹ ਬਣਨਗੇ, ਉਸ ਦਿਨ ਤੋਂ ਹੀ ਲੋਕਾਂ ਨੂੰ ਫਰਕ ਪੈਣਾ ਸ਼ੁਰੂ ਹੋ ਗਿਆ। ਜਿਸ ਦਿਨ ਤੋਂ ਡੋਨਲਡ ਟਰੰਪ ਨੇ ਤਿੱਖੇ ਬਿਆਨ ਦੇਣੇ ਸ਼ੁਰੂ ਕਰਤੇ, ਉਸ ਦਿਨ ਤੋਂ ਫਰਕ ਪੈਣਾ ਸ਼ੁਰੂ ਹੋ ਗਿਆ। ਅੱਜ ਦੀ ਡੇਟ ਤੱਕ ਇਹ ਕੁੜੱਤਣ ਘਟ ਨਹੀਂ ਰਹੀ। ਅੱਜ ਦੀ ਡੇਟ ਵਿੱਚ ਵੀ ਜਦੋਂ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਤੇ ਡੋਨਲਡ ਟਰੰਪ ਬਿਆਨ ਦੇ ਰਹੇ ਨੇ ਕਿ ਕੈਨੇਡਾ ਵਿੱਚ ਫਲਾਨੇ ਦੀ ਸਰਕਾਰ ਬਣ ਜਾਵੇ। ਕੁਝ ਦਿਨ ਪਹਿਲਾਂ ਕਹਿੰਦੇ ਸੀ ਜਸਟਿਨ ਟਰੂਡੋ ਗੱਡੀ ਨੂੰ ਗੱਦੀ ਤੇ ਹਿੱਲਣਾ ਨਹੀਂ ਚਾਹੁੰਦਾ, ਪ੍ਰਧਾਨ ਮੰਤਰੀ ਬਣਿਆ ਰਹਿਣਾ ਚਾਹੁੰਦਾ। ਹੁਣ ਕਹਿੰਦੇ ਉਹ ਕੰਜ਼ਰਵੇਟਿਵ ਦੇ ਨਾਲੋਂ ਇਹ ਦੂਸਰਿਆਂ ਨਾਲ ਗੱਲ ਕਰਨੀ ਜਿਹੜੀ ਸੌਖੀ ਹੈ ਸਾਨੂੰ। ਸੋ ਉਹ ਓਵਰਆਲ ਜਿਹੜੀ ਸਥਿਤੀ ਹੈ ਨਾ, ਡੋਨਲਡ ਟਰੰਪ ਦੇ ਦੁਆਲੇ ਘੁੰਮ ਰਹੀ ਆ ਤੇ ਕੈਨੇਡੀਅਨਾਂ ਦੇ ਮੂਡ ਵੀ ਬਦਲੇ ਨੇ। ਇਹਦੇ ਬਾਰੇ ਜਿਹੜੀ ਖਾਸ ਗੱਲ ਇਹ ਹੈ ਕਿ ਕੈਨੇਡਾ ਦੇ ਵਿੱਚ ਹਵਾਈ ਜਹਾਜ਼ਾਂ ਦੇ ਜ਼ਰੀਏ ਲੋਕ ਬਹੁਤ ਜਾਂਦੇ ਨੇ ਤੇ ਨਾਲ ਦੀ ਨਾਲ ਪੈਦਲ ਵੀ ਜਾਂਦੇ ਨੇ ਤੇ ਕਾਰਾਂ ਦੇ ਵਿੱਚ ਵੀ ਜਾਂਦੇ ਨੇ, ਕੰਮ ਲਈ ਵੀ ਜਾਂਦੇ ਨੇ, ਘੁੰਮਣ ਫਿਰਨ ਲਈ ਵੀ ਜਾਂਦੇ ਨੇ ਤੇ ਵੈਸੇ ਵੀ ਜਾਂਦੇ ਨੇ। ਸੋ ਕੈਨੇਡਾ ਦੇ ਵਿੱਚੋਂ ਲੋਕ ਜਿਹੜੇ ਜਾਂਦੇ ਆਉਂਦੇ ਨੇ, ਉਹਨਾਂ ਦੀ ਗਿਣਤੀ ਜਿਹੜੀ ਹੈ ਉਹ ਘਟੀ ਹੈ ਜੀ, ਇਸ ਵਿੱਚ ਕੋਈ ਕੋਈ ਸ਼ੱਕ ਨਹੀਂ ਹੈ। ਤੇ ਗਿਣਤੀ ਜਿਹੜੀ ਹੈ, ਟੋਟਲ ਜਿਹੜੀ ਗਿਣਤੀ ਹੈ ਕੁਝ ਮਹੀਨਿਆਂ ਦੇ ਵਿੱਚ ਘਟੀ ਆ, ਪੰਜ ਲੱਖ ਦਾ ਕਹਿੰਦੇ ਫਰਕ ਪੈ ਗਿਆ। ਰੋਜ਼ਾਨਾ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਕੈਨੇਡਾ ਤੋਂ ਬਾਰਡਰ ਜਿਹੜਾ ਉਹ ਪਾਰ ਕਰਦੇ ਨੇ। ਸੋ ਇਸ ਗਿਣਤੀ ਦੇ ਵਿੱਚ ਵੱਡਾ ਘਾਟਾ ਪਿਆ ਤੇ ਇਹ ਇਸ ਦੇ ਇਹਦਾ ਜਿਹੜਾ ਕਾਰ ਦੇ ਰਸਤੇ ਜਿਹੜੇ ਲੋਕ ਜਿਹੜੇ ਟਰੈਵਲ ਕਰਦੇ ਨੇ, ਉਹ ਉਹਨਾਂ ਦੇ ਵਿੱਚ ਵੀ ਉਹਨਾਂ ਦੀ ਗਿਣਤੀ ਨੂੰ ਬਹੁਤ ਵੱਡਾ ਫਰਕ ਪਿਆ। ਸੋ ਇਹ ਕੈਨੇਡਾ ਵਾਲੇ ਕੀ ਸੋਚ ਰਹੇ ਨੇ, ਇਹ ਤੁਸੀਂ ਸਮਝ ਸਕਦੇ ਹੋ ਕਿ ਕੈਨੇਡਾ ਵਾਲਿਆਂ ਨੇ ਆਪਣਾ ਓਵਰਆਲ ਝੁਕਾਅ ਜਿਹੜਾ ਹੈ ਉਹ ਯੂ ਐਸ ਏ ਵੱਲ ਨੂੰ ਘਟਾ ਦਿੱਤਾ ਹੈ। ਸੋ ਕੈਨੇਡਾ ਵਾਲੇ ਵੱਖਰੇ ਤੌਰ ਤੇ ਜ਼ਾਹਿਰਾ ਤੌਰ ਤੇ ਸੋਚ ਰਹੇ ਨੇ ਇਸ ਵੇਲੇ ਤੇ ਗਿਣਤੀ ਇਹਨਾਂ ਦੀ ਜਿਹੜੀ ਉੱਥੇ ਜਾਣ ਦੀ ਹੈ ਨਾ ਜੀ, ਉਹ ਘਟ ਗਈ ਹੈ ਜੀ।
ਇੱਕ ਹੋਰ ਕੈਨੇਡਾ ਨਾਲ ਜੁੜੀ ਹੋਈ ਖਬਰ ਹੈ ਕਿ ਜਿਹੜੇ ਲੋਕ ਅਮਰੀਕਾ ਨੂੰ ਜਾਂਦੇ ਸੀ, ਉਹਨਾਂ ਦੀ ਵੀ ਗਿਣਤੀ ਘਟ ਗਈ। ਉਹ ਕਿਹੜੇ ਲੋਕ ਨੇ ਜਿਹੜੇ ਹੁਣ ਨਹੀਂ ਜਾ ਰਹੇ?
ਬਿਲਕੁਲ ਜੀ, ਗਿਣਤੀ ਘਟੀ ਹੈ ਉਹਨਾਂ ਦੀ। ਤੇ ਅਸਲ ਵਿੱਚ ਜਦੋਂ ਤੋਂ ਡੋਨਲਡ ਟਰੰਪ ਰਾਸ਼ਟਰਪਤੀ ਦੇ ਅਹੁਦੇ ਲਈ ਇਲੈਕਟ ਹੋਏ ਨੇ, not just ਕਿ ਉਹ ਬੈਠੇ ਨੇ, ਜਦੋਂ ਉਹ ਇਲੈਕਟ ਹੀ ਹੋ ਗਏ ਨੇ, ਜਿਸ ਦਿਨ ਉਹ ਪਤਾ ਲੱਗ ਗਿਆ ਕਿ ਉਹ ਬਣਨਗੇ, ਉਸ ਦਿਨ ਤੋਂ ਹੀ ਲੋਕਾਂ ਨੂੰ ਫਰਕ ਪੈਣਾ ਸ਼ੁਰੂ ਹੋ ਗਿਆ। ਜਿਸ ਦਿਨ ਤੋਂ ਡੋਨਲਡ ਟਰੰਪ ਨੇ ਤਿੱਖੇ ਬਿਆਨ ਦੇਣੇ ਸ਼ੁਰੂ ਕਰਤੇ, ਉਸ ਦਿਨ ਤੋਂ ਫਰਕ ਪੈਣਾ ਸ਼ੁਰੂ ਹੋ ਗਿਆ। ਅੱਜ ਦੀ ਡੇਟ ਤੱਕ ਇਹ ਕੁੜੱਤਣ ਘਟ ਨਹੀਂ ਰਹੀ। ਅੱਜ ਦੀ ਡੇਟ ਵਿੱਚ ਵੀ ਜਦੋਂ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਤੇ ਡੋਨਲਡ ਟਰੰਪ ਬਿਆਨ ਦੇ ਰਹੇ ਨੇ ਕਿ ਕੈਨੇਡਾ ਵਿੱਚ ਫਲਾਨੇ ਦੀ ਸਰਕਾਰ ਬਣ ਜਾਵੇ। ਕੁਝ ਦਿਨ ਪਹਿਲਾਂ ਕਹਿੰਦੇ ਸੀ ਜਸਟਿਨ ਟਰੂਡੋ ਗੱਡੀ ਨੂੰ ਗੱਦੀ ਤੇ ਹਿੱਲਣਾ ਨਹੀਂ ਚਾਹੁੰਦਾ, ਪ੍ਰਧਾਨ ਮੰਤਰੀ ਬਣਿਆ ਰਹਿਣਾ ਚਾਹੁੰਦਾ। ਹੁਣ ਕਹਿੰਦੇ ਉਹ ਕੰਜ਼ਰਵੇਟਿਵ ਦੇ ਨਾਲੋਂ ਇਹ ਦੂਸਰਿਆਂ ਨਾਲ ਗੱਲ ਕਰਨੀ ਜਿਹੜੀ ਸੌਖੀ ਹੈ ਸਾਨੂੰ। ਸੋ ਉਹ ਓਵਰਆਲ ਜਿਹੜੀ ਸਥਿਤੀ ਹੈ ਨਾ, ਡੋਨਲਡ ਟਰੰਪ ਦੇ ਦੁਆਲੇ ਘੁੰਮ ਰਹੀ ਆ ਤੇ ਕੈਨੇਡੀਅਨਾਂ ਦੇ ਮੂਡ ਵੀ ਬਦਲੇ ਨੇ। ਇਹਦੇ ਬਾਰੇ ਜਿਹੜੀ ਖਾਸ ਗੱਲ ਇਹ ਹੈ ਕਿ ਕੈਨੇਡਾ ਦੇ ਵਿੱਚ ਹਵਾਈ ਜਹਾਜ਼ਾਂ ਦੇ ਜ਼ਰੀਏ ਲੋਕ ਬਹੁਤ ਜਾਂਦੇ ਨੇ ਤੇ ਨਾਲ ਦੀ ਨਾਲ ਪੈਦਲ ਵੀ ਜਾਂਦੇ ਨੇ ਤੇ ਕਾਰਾਂ ਦੇ ਵਿੱਚ ਵੀ ਜਾਂਦੇ ਨੇ, ਕੰਮ ਲਈ ਵੀ ਜਾਂਦੇ ਨੇ, ਘੁੰਮਣ ਫਿਰਨ ਲਈ ਵੀ ਜਾਂਦੇ ਨੇ ਤੇ ਵੈਸੇ ਵੀ ਜਾਂਦੇ ਨੇ। ਸੋ ਕੈਨੇਡਾ ਦੇ ਵਿੱਚੋਂ ਲੋਕ ਜਿਹੜੇ ਜਾਂਦੇ ਆਉਂਦੇ ਨੇ, ਉਹਨਾਂ ਦੀ ਗਿਣਤੀ ਜਿਹੜੀ ਹੈ ਉਹ ਘਟੀ ਹੈ ਜੀ, ਇਸ ਵਿੱਚ ਕੋਈ ਕੋਈ ਸ਼ੱਕ ਨਹੀਂ ਹੈ। ਤੇ ਗਿਣਤੀ ਜਿਹੜੀ ਹੈ, ਟੋਟਲ ਜਿਹੜੀ ਗਿਣਤੀ ਹੈ ਕੁਝ ਮਹੀਨਿਆਂ ਦੇ ਵਿੱਚ ਘਟੀ ਆ, ਪੰਜ ਲੱਖ ਦਾ ਕਹਿੰਦੇ ਫਰਕ ਪੈ ਗਿਆ। ਰੋਜ਼ਾਨਾ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਕੈਨੇਡਾ ਤੋਂ ਬਾਰਡਰ ਜਿਹੜਾ ਉਹ ਪਾਰ ਕਰਦੇ ਨੇ। ਸੋ ਇਸ ਗਿਣਤੀ ਦੇ ਵਿੱਚ ਵੱਡਾ ਘਾਟਾ ਪਿਆ ਤੇ ਇਹ ਇਸ ਦੇ ਇਹਦਾ ਜਿਹੜਾ ਕਾਰ ਦੇ ਰਸਤੇ ਜਿਹੜੇ ਲੋਕ ਜਿਹੜੇ ਟਰੈਵਲ ਕਰਦੇ ਨੇ, ਉਹ ਉਹਨਾਂ ਦੇ ਵਿੱਚ ਵੀ ਉਹਨਾਂ ਦੀ ਗਿਣਤੀ ਨੂੰ ਬਹੁਤ ਵੱਡਾ ਫਰਕ ਪਿਆ। ਸੋ ਇਹ ਕੈਨੇਡਾ ਵਾਲੇ ਕੀ ਸੋਚ ਰਹੇ ਨੇ, ਇਹ ਤੁਸੀਂ ਸਮਝ ਸਕਦੇ ਹੋ ਕਿ ਕੈਨੇਡਾ ਵਾਲਿਆਂ ਨੇ ਆਪਣਾ ਓਵਰਆਲ ਝੁਕਾਅ ਜਿਹੜਾ ਹੈ ਉਹ ਯੂ ਐਸ ਏ ਵੱਲ ਨੂੰ ਘਟਾ ਦਿੱਤਾ ਹੈ। ਸੋ ਕੈਨੇਡਾ ਵਾਲੇ ਵੱਖਰੇ ਤੌਰ ਤੇ ਜ਼ਾਹਿਰਾ ਤੌਰ ਤੇ ਸੋਚ ਰਹੇ ਨੇ ਇਸ ਵੇਲੇ ਤੇ ਗਿਣਤੀ ਇਹਨਾਂ ਦੀ ਜਿਹੜੀ ਉੱਥੇ ਜਾਣ ਦੀ ਹੈ ਨਾ ਜੀ, ਉਹ ਘਟ ਗਈ ਹੈ ਜੀ।